ਹਾਲੇਲੂਇਆ! ਹਾਲੇਲੂਇਆ! ਮੌਜੂਦਾ ਪੰਚਾਇਤ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਸਭ ਨੂੰ ਜੈ ਮਸੀਹ ਦੀ। ਅਜ਼ੀਜ਼ੋ, ਅੱਜ ਅਸੀਂ
ਭਾਜੀ ਇੱਧਰ ਥੋੜਾ।
ਮੈਂ ਜੌਨ ਕੋਟਲੀ, ਪ੍ਰੈਜ਼ੀਡੈਂਟ ਪਾਲ ਰਾਣਾ ਚਰਚ। ਅੱਜ ਅਸੀਂ ਜੇਠੂਵਾਲ ਦੇ ਉਸ ਰਕਬੇ ਦੇ ਅੰਦਰ ਖੜੇ ਹਾਂ ਜਿੱਥੇ ਕਿ 2021 ਚ ਸਾਡੇ ਨਾਲ ਉਸ ਸਮੇਂ ਦੇ ਸਰਪੰਚ ਸਾਹਿਬ ਮੌਜੂਦ ਨੇ, ਜਦੋਂ 2021 ਦੇ ਵਿੱਚ ਇਹਨਾਂ ਨੇ ਮਤਾ ਪਾਇਆ ਸੀ ਔਰ ਇਹ ਜਿਹੜੀ ਜ਼ਮੀਨ ਹੈ, ਇਹ ਮਸੀਹ ਭਾਈਚਾਰੇ ਨੂੰ ਕਬਰਸਤਾਨ ਦੇ ਤੌਰ ਤੇ ਜਿਹੜੀ ਹੈ ਇਹ ਅਲਾਟ ਕੀਤੀ ਗਈ ਸੀ। ਸੋ ਇਹ ਜਿਹੜਾ ਹੁਣ ਤਾਜ਼ਾ ਤਰੀਨ ਜਿਹੜੀ ਸਾਡੇ ਧਿਆਨ ਦੇ ਵਿੱਚ ਇਹ ਘਟਨਾ ਆਈ ਆ, ਤੁਸੀਂ ਦੇਖ ਸਕਦੇ ਹੋ ਸਮੁੱਚਾ ਮਸੀਹ ਭਾਈਚਾਰਾ, ਸਾਡੀਆਂ ਭੈਣਾਂ, ਸਾਡਾ ਸਾਰੇ ਹੀ ਕਿੰਨਾ ਇਸ ਗੱਲ ਦੇ ਵਾਸਤੇ ਰੋਸ ਪਾਇਆ ਜਾ ਰਿਹਾ ਹੈ ਕਿ ਚੰਦ ਸ਼ਰਾਰਤੀ ਲੋਕਾਂ ਨੇ, ਬਲਕਿ ਮੈਂ ਸਮਝਦਾ ਕਿ ਜਿਹੜੀ ਮੌਜੂਦਾ ਪੰਚਾਇਤ ਆ, ਉਹਦੇ ਸਰਪੰਚ ਸਾਹਿਬ ਦੀ ਮਿਲੀ ਭੁਗਤ ਦੇ ਨਾਲ ਇਹ ਜਿਹੜੀ ਆ ਪੈਲੀ ਜਿਹੜੀ ਆ ਵਾਹ ਕੇ, ਇਹ ਸਾਡਾ ਜਿਹੜਾ ਕਬਰਸਤਾਨ ਹੈ, ਇਹਨੂੰ ਵਾਹ ਕੇ ਆਪਣੀ ਪੈਲੀ ਦੇ ਵਿੱਚ ਮਿਲਾਇਆ ਗਿਆ ਆ। ਸੋ ਅਸੀਂ ਅੱਜ ਪੁਰਜ਼ੋਰ ਮੰਗ, ਜਿੱਥੇ ਅਸੀਂ ਐਸਐਸਪੀ ਸਰਦਾਰ ਮਨਿੰਦਰ ਜੀ ਉਹਨਾਂ ਕੋਲੋਂ ਮੰਗ ਕਰਦੇ ਹਾਂ ਕਿ ਇਹਨਾਂ ਦੋਸ਼ੀਆਂ ਉੱਪਰ ਪਰਚਾ ਦਰਜ ਕੀਤਾ ਜਾਵੇ ਫੌਰੀ ਤੌਰ ਤੇ, ਔਰ ਉੱਥੇ ਡੀਸੀ ਸਾਹਿਬ ਤੋਂ ਵੀ ਅਸੀਂ ਮੰਗ ਕਰਦੇ ਹਾਂ ਕਿ ਇਹ ਜਿਹੜੀ ਆ, ਕਿਉਂਕਿ ਹਰ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਕਿ ਪਿੰਡਾਂ ਦੇ ਅੰਦਰ ਜਿੱਥੇ ਕਬਰਸਤਾਨ ਦੀ ਜ਼ਮੀਨ ਨਹੀਂ ਹੈ, ਪੰਚਾਇਤ ਮੁਹੱਈਆ ਕਰਾਊਗੀ, ਪਰ ਜਿਹੜੀ ਜ਼ਮੀਨ ਮੁਹੱਈਆ ਕਰਾਈ ਆ, ਉਹਦੇ ਉੱਪਰ ਵੀ ਲੈਂਡ ਮਾਫੀਆ ਦਾ ਕਬਜ਼ਾ ਜਿਹੜਾ ਆ, ਉਹ ਕਰਨ ਦੀ ਕੋਸ਼ਿਸ਼ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ।
ਕੋਈ ਕੰਪਲੇਂਟ ਕੀਤੀ ਗਈ ਤੁਹਾਡੇ?
ਅੱਜ ਸਾਡੇ ਧਿਆਨ ਦੇ ਵਿੱਚ ਇਹ ਮਾਮਲਾ ਆਇਆ ਹੈ। ਸੋ ਅਸੀਂ ਕੱਲ ਦੀ ਤਰੀਕ ਦੇ ਵਿੱਚ ਵੀ ਅਸੀਂ ਐਸਐਸਪੀ ਸਾਹਿਬ ਨੂੰ ਵੀ ਇਹਦਾ ਜਿਹੜਾ ਮੰਗ
ਦੇਖੋ ਜੀ, ਅੱਜ ਅਸੀਂ ਜੇਠੂਵਾਲ ਪਿੰਡ ਦੇ ਵਿੱਚ ਆਏ ਹਾਂ ਔਰ ਬੜੇ ਦੁੱਖ ਦੇ ਨਾਲ ਸਾਨੂੰ ਕਹਿਣਾ ਪੈ ਰਿਹਾ ਵਾ ਕਿ ਇਹ ਜਿਹੜਾ ਸਾਡਾ ਕ੍ਰਿਸਚਨ ਭਾਈਚਾਰੇ ਦਾ, ਮਸੀਹ ਭਾਈਚਾਰੇ ਵੱਲੋਂ ਜਿਹੜਾ ਕਬਰਸਤਾਨ ਸੀਗਾ, ਜੋ ਪੰਚਾਇਤ ਵੱਲੋਂ 2021 ਦੇ ਵਿੱਚ ਪੰਚਾਇਤ ਨੇ ਮਤਾ ਪਾਸ ਕਰਕੇ ਸਾਡੇ ਭਾਈਚਾਰੇ ਨੂੰ ਇਹ ਕਬਰਸਤਾਨ ਵਾਸਤੇ ਜਗ੍ਹਾ ਦਿੱਤੀ ਸੀ। ਔਰ ਇਹ ਜਿਹੜਾ ਮਸਲਾ ਸੀਗਾ, ਬਤੌਰ ਜਦੋਂ ਮੈਂ ਮਿਨੋਰਟੀ ਕਮਿਸ਼ਨ ਦੇ ਵਿੱਚ ਮੈਂਬਰ ਸੀਗਾ, ਉਦੋਂ ਵੀ ਇਹ ਸਾਡੇ ਕੋਲੋਂ, ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ ਕਿ ਕਮਿਸ਼ਨ ਵੱਲੋਂ ਇਹਨਾਂ ਦੇ ਲੈਟਰਾਂ ਵੀ ਜਿਹੜੀਆਂ ਸੀਗੀਆਂ ਆਪਾਂ ਪ੍ਰਸ਼ਾਸਨ ਨੂੰ ਕੱਢੀਆਂ ਸੀਗੀਆਂ। ਔਰ ਉਸ ਤੋਂ ਬਾਅਦ 3-4 ਸਾਲ ਬੀਤਣ ਤੋਂ ਬਾਅਦ ਜਿਹੜਾ ਵਾ ਕੁਝ ਸ਼ਰਾਰਤੀ ਅਨਸਰਾਂ ਨੇ ਕੱਲ ਜਾਂ ਪਰਸੋਂ ਦੀ ਰਾਤ ਦਾ ਜਿਹੜਾ ਇਹਨਾਂ ਨੇ ਹਨੇਰੇ ਦਾ ਫਾਇਦਾ ਲਿਆ ਔਰ ਇਹ ਪੂਰੇ ਦੇ ਪੂਰੇ ਇੱਥੇ ਦਰਖਤ ਲੱਗੇ ਸੀਗੇ ਔਰ ਇਸ ਦੇ ਵਿੱਚ ਸਾਡਾ ਪ੍ਰਭੂ ਯਿਸੂ ਮਸੀਹ ਦੇ ਕ੍ਰਾਸ ਦਾ ਨਿਸ਼ਾਨ ਵੀ ਸੀਗਾ। ਉਹ ਸ਼ਰਾਰਤੀ ਅਨਸਰਾਂ ਨੇ ਜਿਹੜਾ ਵਾ ਉਹ ਤੋੜਿਆ। ਔਰ ਇਸ ਨੂੰ ਮੈਂ ਤੁਹਾਡੇ ਮੀਡੀਆ ਦੇ ਰਾਹੀਂ ਚਾਹਾਂਗਾ ਕਿ ਤੁਸੀਂ ਦੇਖਿਆ ਵਾ ਕਿ ਸਾਰੀ ਦੀ ਸਾਰੀ ਜਗ੍ਹਾ ਜਿਹੜੀ ਆ ਰਾਤ ਦੇ ਹਨੇਰੇ ਦੇ ਵਿੱਚ ਟਰੈਕਟਰ ਲਿਆ ਕੇ ਉਹਨਾਂ ਨੇ, ਸ਼ਰਾਰਤੀ ਅਨਸਰ ਜਿਹੜੇ ਆ ਦੋ, ਉਹਨਾਂ ਨੇ ਵਾਹਤੀ ਆ ਔਰ ਜਿਸ ਦੇ ਪੂਰੇ ਮਸੀਹ ਭਾਈਚਾਰੇ ਨੂੰ ਜਿਹੜਾ ਸਾਨੂੰ ਬਹੁਤ ਦੁੱਖ ਲੱਗਾ ਵਾ ਔਰ ਅਸੀਂ
ਤੇ 2 ਮਿੰਟ ਪਹਿਲਾਂ ਮੈਨੂੰ ਕਾਲ ਆਈ, ਇੱਕ ਕਾਲ ਆਈ ਆ ਵੀ ਐਂਬੂਲੈਂਸ ਨੇ ਕਾਲ ਕੀਤੀ ਆ ਵੀ ਜਿਹੜਾ ਰਾਹ ਬਲੌਕ ਕੀਤਾ ਗਿਆ। ਨਾ ਇਹਦੇ ਸੰਬੰਧੀ ਜਾਂ ਇੱਕ ਇਹ ਕਹਿੰਦੇ ਵੀ ਸਾਡੀ ਕੋਈ ਜਿਹੜੀ ਪੁਸ਼ਤਾਂ ਦੀ ਜਗ੍ਹਾ ਸੀ 5 ਮਰਲੇ, ਉਹਨੂੰ ਜਗ੍ਹਾ ਨੂੰ ਵਾਹ ਦਿੱਤਾ ਗਿਆ, ਪਰ ਇਹਦੇ ਸੰਬੰਧੀ ਨਾ ਮੇਰੇ ਕੋਲ ਕੋਈ ਹਜੇ ਤੱਕ ਕੰਪਲੇਂਟ ਆਈ ਆ। ਹੁਣ ਜਸਟ ਮੈਂ ਆਣ ਕੇ ਵੇਖਿਆ ਵੀ ਧਰਨਾ ਲੱਗਾ, ਧਰਨੇ ਨਾਲ ਦੱਸਿਆ ਆਣ ਕੇ ਵੀ ਆਣ ਕੇ ਕੰਪਲੇਂਟ ਦਿਓ, ਸੀਨੀਅਰ ਅਫਸਰ ਧਿਆਨ 'ਚ ਲੈ ਕੇ ਜੋ ਬਣਦੀ ਕਾਰਵਾਈ ਕੀਤੀ ਜਾਊਗੀ, ਰਾਹ ਨਹੀਂ ਰੋਕਿਆ ਜਾਊਗਾ। ਹੁਣ ਧਰਨਾ ਇਹਨਾਂ ਦਾ ਚੁਕਾਤਾ ਵਾ, ਇੱਕ ਥਾਣੇ ਆਉਣ ਲੱਗੇ ਨੇ, ਆਣ ਕੇ ਆਪਣੀ ਕੰਪਲੇਂਟ ਦੇਣ, ਕੰਪਲੇਂਟ ਫਾਈਲ ਕਰਨ, ਜੋ ਬਣਦੀ ਹੋਊਗੀ ਕਾਰਵਾਈ ਕੀਤੀ।